ਅਸੀਂ ਤਾਂ ਇਹਨੂੰ ਉਦੋਂ ਵੀ ਕਿਹਾ ਸੀ ਇਹ BJP ਦਾ ਪਿੱਠੂ ਆ, ਤੇ ਅੱਜ ਵੀ ਕਹਿੰਦੇ ਆ ਇਹ BJP ਦਾ ਪਿੱਠੂ ਬਣਿਆ ਹੋਇਆ। ਉਦੋਂ ਵੀ ਇਹਨੇ ਅੱਤਵਾਦੀ ਕਿਹਾ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੂੰ। ਕਿਸਾਨਾਂ ਮਜ਼ਦੂਰਾਂ ਦੇ ਹੱਕ 'ਚ ਕੀ ਬੋਲਣਾ ਸੀ? ਇਹ ਟਕੇ ਟਕੇ ਦੇ ਬੰਦੇ ਦੱਸਦਾ, ਫਿਰ ਤੂੰ ਟਕੇ ਟਕੇ ਦੇ ਬੰਦੇ ਕੋਲੇ ਕਿਉਂ ਜਾ ਕੇ ਹੱਥ ਜੋੜਦਾ ਬਾਈ? ਹਾਜ਼ਮ ਨਹੀਂ ਹੁੰਦੀ ਗੱਲ ਇਹਨਾਂ ਤੋਂ ਵੀ ਅਸੀਂ ਰਜਵਾੜੇ ਆਂ, ਸਾਨੂੰ ਜੁਰਤ ਕਿਵੇਂ ਪਈ ਲੋਕਾਂ ਦੀ ਸਵਾਲ ਕਰਨ ਦੀ। ਅਜੇ ਤਾਂ ਕੁਝ ਵੀ ਨਹੀਂ ਹੋਇਆ ਮਾਂ ਦੇ ਸ਼ੇਰੋ। ਤੁਸੀਂ ਆਹ ਇਲੈਕਸ਼ਨਾਂ ਤੋਂ ਬਾਅਦ ਆਉਣ ਵਾਲੇ ਸਮੇਂ 'ਚ ਜਿਹੜੇ ਇਲੈਕਸ਼ਨ ਆਉਣਗੇ ਸਾਲ ਦੋ ਸਾਲਾਂ ਬਾਅਦ, ਤੁਹਾਡੇ ਲੋਕ ਛਿੱਤਰ ਮਾਰਿਆ ਕਰਨਗੇ, ਤੁਸੀਂ ਭੱਜਿਆ ਕਰੋਗੇ। ਹੌਬੀ ਧਾਲੀਵਾਲ ਹੈ, ਇਹ ਕਿੰਨੇ ਕਰੋੜ ਚ ਵਿਕਿਆ ਬਾਈ ਇਹ? ਅੱਜ ਇਹਨੂੰ ਕੀ ਅਕਲ ਆ ਗਈ? ਇਹਨੇ ਕਾਨੂੰਨ ਪੜ੍ਹ ਲਏ। ਕਾਨੂੰਨ ਤਾਂ ਲੋਕਾਂ ਦੇ ਗਲ ਘੋਟੂ ਸੀ। ਅਸੀਂ ਅੱਜ ਵੀ ਆਂਹਦੇ ਆ, ਇਹਨੂੰ ਚੈਲੰਜ ਕਰਦੇ ਆ, ਜਿੱਥੇ ਮਰਜ਼ੀ ਤਰਕ ਦੇ ਨਾਲ ਆ ਜੀਂ, ਡਿਬੇਟ ਕਰਨੀ ਆ ਡਿਬੇਟ ਕਰ ਲਈਂ। ਜੇ ਜਦੋਂ ਤੂੰ ਪਿੰਡਾਂ 'ਚ ਆਏਗਾ ਤੈਨੂੰ ਟੱਕਰਾਂਗੇ। ਮਰੀਆਂ ਜ਼ਮੀਰਾਂ ਵਾਲੇ, ਇਹਨਾਂ ਦੀਆਂ ਜ਼ਮੀਰਾਂ ਨਹੀਂ ਜਾਗਦੀਆਂ, ਕੁਛ ਨਹੀਂ ਯਾਰ, ਵਿਕੇ ਹੋਏ ਮਾਲ ਆ ਇਹ। ਤੇ ਲੈ ਫਿਰ ਤੂੰ ਆ ਜੀਂ ਫਰੀਦਕੋਟ ਦੇ ਵਿੱਚ, ਆ ਜੀਂ ਪਿੰਡਾਂ ਦੇ ਵਿੱਚ ਆਏ ਨੂੰ ਤੇ ਤੈਨੂੰ ਟੱਕਰਾਂਗੇ। ਭੱਜੇ ਨਾ ਉਹਦੇ ਮੈਦਾਨ ਛੱਡ ਕੇ। ਇਹ ਤੁਹਾਡੇ ਚੈਨਲ ਰਾਹੀਂ ਆਂਹਦੇ ਆ, ਜਦੋਂ ਖੜੇ ਹੋਏ ਫਿਰ ਆ ਜੇ। ਤੂੰ ਮਜ਼ਦੂਰਾਂ ਦੇ ਵਿੱਚ ਨਹੀਂ, ਤੂੰ ਰਜਵਾੜਿਆਂ ਦੇ ਵਿੱਚ ਆਉਣਾ। ਤੂੰ ਮੋਦੀ ਦਾ ਪਿੱਠੂ ਬਣ ਕੇ ਚੱਲ ਰਿਹਾ, ਤੂੰ ਮੋਦੀ ਦਾ ਚਮਚਾ। ਇਹੋ ਜਿਹੇ ਬੇਬੁੱਧੇ ਬਿਆਨ ਦਿੰਦੇ ਆ ਜਿਵੇਂ ਮਾਨ ਨੇ ਦਿੱਤਾ, ਜਿਵੇਂ ਇਹਨੇ ਦਿੱਤਾ, ਇਹ ਉੱਥੋਂ ਹੀ ਦਵਾਏ ਜਾ ਰਹੇ ਨੇ। ਇਹਦਾ ਤਾਂ ਯਾਰ ਜਮੇ ਹੀ ਐਂ ਲੱਗਦਾ ਜਿਵੇਂ ਦਿਮਾਗੀ ਕੋਈ ਸੰਤੁਲਨ ਖੋ ਗਿਆ ਹੁੰਦਾ ਹੰਸਰਾਜ ਦਾ। ਤੂੰ ਕਹਿੰਦਾ ਇਹ ਕਿਹੜੀ ਜਰਨੈਲ ਕੌਮ ਆ ਯਾਰ, ਭੁੱਲ ਗਿਆ ਦਸ਼ਮੇਸ਼ ਪਿਤਾ ਨੂੰ ਜਿਹਨੇ ਆਪਦਾ ਪਰਿਵਾਰ ਵਾਰਤਾ, 7 ਸਾਲ ਦੀਆਂ 9 ਸਾਲ ਦੀਆਂ ਜਿੰਦਾਂ ਲਾਤੀਆਂ। ਭੁੱਲ ਗਿਆ ਯਾਰ ਉਹ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਵਰਗਿਆਂ ਨੂੰ ਜਿਨ੍ਹਾਂ ਨੇ ਕੌਮ ਦੀ ਖਾਤਰ ਫਾਂਸੀਆਂ ਤੇ ਚੜ੍ਹ ਗਏ।
RMB television ਦੇਖ ਰਹੇ ਹੋ ਤੁਸੀਂ, ਮੈਂ ਆ Jass Grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਚੋਣਾਂ ਦਾ ਮਾਹੌਲ ਆ ਜਿਹੜਾ, ਕਿਉਂਕਿ ਸਿਆਸਤ ਦੁਬਾਰਾ ਕਰ। ਹਾਂਜੀ, ਸਤਿ ਸ਼੍ਰੀ ਅਕਾਲ। RMB television ਦੇਖ ਰਹੇ ਹੋ ਤੁਸੀਂ, ਮੈਂ ਹਾਂ Jass Grewal. ਦੇਸ਼ ਭਰ ਦੇ ਵਿੱਚ ਮਾਹੌਲ ਚੋਣਾਂ ਦਾ ਆ ਤੇ ਇਹਨਾਂ ਦਿਨਾਂ ਦੇ ਵਿੱਚ ਐਸਕੇਐਮ ਦੇ ਵੱਲੋਂ ਵਿਰੋਧ ਦਾ ਸੱਦਾ ਜਿਹੜਾ ਦਿੱਤਾ ਹੋਇਆ ਕਿ ਭਾਜਪਾ ਦੇ ਕਿਸੇ ਵੀ ਉਮੀਦਵਾਰ ਦਾ ਜੇਕਰ ਉਹ ਪਿੰਡਾਂ ਸ਼ਹਿਰਾਂ ਦੇ ਵਿੱਚ ਆਉਂਦਾ ਤਾਂ ਉਹਦਾ ਵਿਰੋਧ ਜਿਹੜਾ ਉਹ ਕੀਤਾ ਜਾਣਾ ਲਾਜ਼ਮੀ ਹੈ। ਤੇ ਵਿਰੋਧ ਜੇਕਰ ਪੰਜਾਬ ਦੀ ਗੱਲ ਕਰਾਂ ਤਾਂ ਪੰਜਾਬ ਦੇ ਜੇਕਰ ਕਿਸੇ ਵੀ ਪਿੰਡ ਸ਼ਹਿਰ ਦੇ ਵਿੱਚ BJP ਦੇ ਉਮੀਦਵਾਰ ਆਉਂਦੇ ਨੇ ਤਾਂ ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਪਰ ਹੁਣ ਇਸ ਤੋਂ ਬਾਅਦ ਕਿਸਾਨਾਂ ਦੇ ਉੱਪਰ ਸਵਾਲ ਚੁੱਕਣੇ ਜਿਹੜੇ ਨੇ ਉਹ ਸ਼ੁਰੂ ਹੋ ਗਏ ਨੇ। ਕੋਈ ਕਿਸਾਨਾਂ ਨੂੰ ਟਕੇ ਟਕੇ ਦੇ ਆਖ ਰਿਹਾ ਆ, ਕੋਈ ਕਿਸਾਨਾਂ ਨੂੰ ਨਕਲੀ ਕਿਸਾਨ ਕਹਿ ਰਿਹਾ ਆ, ਕੋਈ ਕਿਸਾਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੋੜ ਰਿਹਾ, ਕੋਈ ਵੀ ਇਹ ਨਹੀਂ ਕਹਿ ਰਿਹਾ ਕਿ ਕਿਸਾਨ ਸਾਡਾ ਵਿਰੋਧ ਕਰਦੇ ਨੇ। ਵੱਖੋ ਵੱਖ ਟਿੱਪਣੀਆਂ, ਵੱਖੋ ਵੱਖ ਸਵਾਲ ਕਿਸਾਨਾਂ ਦੇ ਉੱਪਰ ਖੜੇ ਹੋਏ ਨੇ। ਇਸੇ ਵਿਰੋਧ ਦੇ ਵਿੱਚ ਹੌਬੀ ਧਾਲੀਵਾਲ ਹੋਰਾਂ ਦਾ ਵੀ ਇੱਕ ਬਿਆਨ ਜਿਹੜਾ ਉਹ ਆਉਂਦਾ ਆ। ਉਹ ਕਹਿੰਦੇ ਨੇ ਕਿ ਕਿਸਾਨੀ ਅੰਦੋਲਨ ਸਾਡੀ ਜਿੱਤ ਨਹੀਂ ਸੀ, ਬੇਸਮਝੀ ਸੀ, ਬੇਅਕਲੀ ਸੀ। ਜੇਕਰ ਸਿਮਰਨਜੀਤ ਸਿੰਘ ਮਾਨ ਹੋਰਾਂ ਦੀ ਗੱਲ ਕਰਾਂ ਤਾਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਪਰਨੀਤ ਕੌਰ ਨੂੰ ਕੋਈ ਵੀ ਟਕੇ ਟਕੇ ਦਾ ਬੰਦਾ ਆ ਕੇ ਜਿਹੜਾ ਆ ਉਹ ਘੇਰ ਲੈਂਦਾ ਹੈ। ਉਹ ਦੂਸਰੇ ਪਾਸੇ ਹੰਸਰਾਜ ਹੰਸ ਹੋਰਾਂ ਦੀ ਗੱਲ ਕਰਾਂ ਤਾਂ ਹੰਸਰਾਜ ਹੰਸ ਹੋਰਾਂ ਦੇ ਵੱਲੋਂ ਵੀ ਵਿਵਾਦਿਤ ਬਿਆਨ ਜਿਹੜੇ ਆ ਉਹ ਦਿੱਤੇ ਜਾਂਦੇ ਆ ਕਿ 750 ਮਰਵਾ ਕੇ ਵੀ ਜਿਹੜੇ ਆ ਅਸੀਂ ਕਿਹੋ ਜਿਹੀ ਕੌਮ ਆ, ਨੱਚਦੇ ਆਉਣੇ ਆ, ਭੰਗੜੇ ਪਾਉਂਦੇ ਆਉਣੇ ਆ। ਗੱਲਬਾਤ ਜਿਹੜੀ ਆ ਕਰਾਂਗੇ, ਮੇਰੇ ਨਾਲ ਬਿੱਟੂ ਮੱਲਣ ਹੋਰੀ ਹੋਣਗੇ। ਬਿੱਟੂ, ਸਭ ਤੋਂ ਪਹਿਲਾਂ ਤਾਂ ਹੌਬੀ ਧਾਲੀਵਾਲ ਦੇ ਉੱਪਰ ਪ੍ਰਤੀਕਰਮ ਜਿਹੜਾ ਤੁਹਾਡਾ ਜ਼ਰੂਰ, ਪ੍ਰਤੀਕਿਰਿਆ ਤੁਹਾਡੀ ਜਿਹੜੀ ਜ਼ਰੂਰ ਲੈਣੀ ਚਾਹੂੰਗਾ ਕਿ ਹੌਬੀ ਧਾਲੀਵਾਲ ਕਹਿੰਦੇ ਨੇ ਕਿ ਕਾਲੇ ਕਾਨੂੰਨ ਮੈਂ ਪੜ੍ਹਿਆ ਤੇ ਇਹਨੂੰ ਜੇ ਅਸੀਂ ਜਿੱਤ ਸਮਝ ਲਿਆ, ਇਹੀ ਕਹਿੰਦੇ ਨਾਦਾਨੀ ਆ, ਬੇਅਕਲੀ ਤੱਕ ਕਿਹਾ ਕਿ ਕਹਿੰਦੇ ਸਾਡੀ ਬੇਅਕਲੀ ਆ।
ਜਿਹੜਾ ਹੋਬੀ ਧਾਲੀਵਾਲ ਦਾ ਬਾਈ ਬਿਆਨ ਆਇਆ ਵੀ ਇਹਦੇ ਵਿੱਚ ਵੀ ਸਾਡੀ ਬੇਅਕਲੀ ਹੈ, ਪਹਿਲੀ ਗੱਲ ਅਫਸੋਸ ਦੀ ਗੱਲ ਹੈ ਵੀ ਇਹੀ ਹੋਬੀ ਧਾਲੀਵਾਲ ਜਦੋਂ ਕਿਸਾਨੀ ਅੰਦੋਲਨ ਚੱਲਦਾ ਸੀਗਾ, ਦਿੱਲੀ ਦੇ ਵਿੱਚ ਜਾ ਕੇ ਇਹ ਮਾਈਕ ਭਾਲਦੇ ਹੁੰਦੇ ਸੀ। ਇਹ ਐਂ ਕਹਿੰਦੇ ਹੁੰਦੇ ਸੀ ਵੀ ਸਾਨੂੰ ਸਟੇਜ ਤੇ ਮੌਕਾ ਦਿੱਤਾ ਜਾਵੇ, ਕਿਉਂਕਿ ਕਿਸਾਨੀ ਅੰਦੋਲਨ ਪੀਕ ਤੇ ਸੀਗਾ, ਲੋਕ ਜੁੜੇ ਹੋਏ ਸੀ। ਉੱਥੇ ਇੱਕ ਵੱਡਾ ਅੰਦੋਲਨ ਹੋਇਆ, ਹਿੰਦੁਸਤਾਨ ਦਾ ਇਤਿਹਾਸ ਲਿਖਿਆ ਗਿਆ ਪੂਰੇ ਵਰਲਡ ਦੇ ਵਿੱਚ, ਹਿੰਦੁਸਤਾਨ ਹੀ ਨਹੀਂ ਪੂਰੇ ਵਰਲਡ ਦੇ ਵਿੱਚ। ਇਹੀ ਹੋਬੀ ਧਾਲੀਵਾਲ ਨੂੰ ਮੈਂ ਆਪਦੇ ਅੱਖੀਂ ਦੇਖਿਆ ਸਾਡੀਆਂ ਸਟੇਜਾਂ ਤੇ ਬੈਠਿਆਂ ਨੂੰ, ਮਾਈਕ ਭਾਲਦਿਆਂ ਨੂੰ, ਬੋਲਦਿਆਂ ਨੂੰ, ਤੇ ਉੱਥੇ ਇਹ ਵੀ ਬੋਲੀ ਜਾਂਦੇ ਆ ਵੀ ਮੋਦੀ ਦਾ ਹਕਾਰ ਹੈ ਜਿਹੜਾ ਉਹ ਟੁੱਟ ਜੂਗਾ, ਤੇ ਮੋਦੀ ਸਾਹਿਬ ਇੰਨਾ ਲੰਮਾ ਹਕਾਰ ਨਹੀਂ ਰੱਖੀਦਾ, ਲੋਕਾਂ ਮੂਹਰੇ ਹਕਾਰ ਨਹੀਂ ਚੱਲਦਾ, ਤੇ ਕਾਨੂੰਨ ਤੂੰ ਕੰਧ ਤੇ ਲਿਖਿਆ ਪੜ੍ਹ ਲੈ, ਤੇ ਕਾਨੂੰਨ ਛੇਤੀ ਤੋਂ ਛੇਤੀ ਇਹਨਾਂ ਨੂੰ ਰੱਦ ਕਰ ਦੇ, ਇਹਨਾਂ ਦੇ ਆਪ ਦੇ ਬਿਆਨ ਆ। ਤੇ ਅੱਜ ਜਿਹੜਾ ਹੋਬੀ ਧਾਲੀਵਾਲ ਹੈ, ਇਹ ਕਿੰਨੇ ਕਰੋੜ ਚ ਵਿਕਿਆ ਬਾਈ? ਇਹਨੇ ਕਿੰਨੇ ਕਰੋੜ ਲਏ ਨੇ ਅੱਜ BJP ਤੋਂ? ਅੱਜ ਹੋਬੀ ਧਾਲੀਵਾਲ ਨਹੀਂ ਬੋਲਦਾ ਬਾਈ। ਅੱਜ ਇਹਨੂੰ ਕੀ ਅਕਲ ਆ ਗਈ? ਇਹਨੇ ਕਾਨੂੰਨ ਪੜ੍ਹ ਲਏ। ਕਾਨੂੰਨ ਤਾਂ ਲੋਕਾਂ ਦੇ ਗਲ ਘੋਟੂ ਸੀ, ਅਸੀਂ ਅੱਜ ਵੀ ਆਂਹਦੇ ਆ। ਹੋਬੀ ਧਾਲੀਵਾਲ ਸਾਡੇ ਕਿਸਾਨ ਆਗੂ ਤਾਂ ਚਲੋ ਠੀਕ ਹੈ, ਉਹਨਾਂ ਦੀ ਤਾਂ ਬਹੁਤ ਵੱਡੀ ਸਮਝ ਹੈ, ਤੇ ਤੁਹਾਡੇ ਚੈਨਲ ਤੇ ਬਹਿ ਜੇ, ਮੈਂ ਤੁਹਾਡੇ ਮਾਧਿਅਮ ਰਾਹੀਂ ਆਂਹਦਾ, ਕਿਸੇ ਹੋਰ ਚੈਨਲ ਤੇ ਬਹਿ ਜੇ, ਮੇਰੇ ਨਾਲ ਹੀ ਡਿਬੇਟ ਕਰ ਲਏ, ਹੋਰ ਤਾਂ ਛੱਡੋ ਯਾਰ ਕਿਸੇ ਨਾਲ ਡਿਬੇਟ ਕਰ ਲਏ। ਇੱਕ ਪਾਸੇ ਅਸੀਂ ਰੱਖ ਲਾਂਗੇ ਸਵਾਲ ਵੀ ਦੱਸੇ ਇਹ ਕਾਨੂੰਨ ਕਿੱਥੇ ਸਹੀ ਸੀਗੇ, ਤੇ ਅਸੀਂ ਦੱਸਾਂਗੇ ਕਿੱਥੇ ਕਿੱਥੇ ਲੋਕਾਂ ਦਾ ਗਲ ਘੁੱਟ ਰਹੇ ਸੀ। ਇਹ ਕਾਲੇ ਕਾਨੂੰਨ ਤਾਂ ਇਹੋ ਜਿਹੇ ਸੀ ਬਾਈ, ਇਹਨਾਂ ਨੇ ਤਾਂ ਕਿਸਾਨਾਂ, ਮਜ਼ਦੂਰਾਂ ਤੇ ਕਿਰਤੀ ਲੋਕਾਂ ਤੇ ਤਾਂ ਹਮਲਾ ਹੋਇਆ ਸੀ, ਰੋਟੀ ਤੱਕ ਹਮਲਾ ਹੋਇਆ ਸੀ। ਇਹ ਤਾਂ
ਇੱਕ ਹੌਬੀ ਧਾਲੀਵਾਲ ਗੱਲ ਇੱਕ ਹੋਰ ਕਹਿੰਦੇ ਨੇ, ਮੈਂ ਉਹ ਵੀ ਸਵਾਲ ਜਿਹੜਾ ਜ਼ਰੂਰ ਲੈਣਾ ਚਾਹੂੰਗਾ। ਹੌਬੀ ਧਾਲੀਵਾਲ ਕਹਿੰਦੇ ਨੇ ਕਿ ਪਿੰਡਾਂ ਦੇ ਵਿੱਚ ਜਾਵਾਂਗੇ, ਪਿੰਡਾਂ ਦੇ ਵਿੱਚ ਪ੍ਰਚਾਰ ਕਰਾਂਗੇ, ਤੇ ਮੈਨੂੰ ਕੋਈ ਵੀ ਬੰਦਾ ਕਹਿੰਦਾ ਗੱਲ ਤਰਕ ਦੇ ਨਾਲ ਕਰੂੰਗਾ ਮੈਂ, ਕੋਈ ਵੀ ਬੰਦਾ ਮੈਨੂੰ ਕਹਿੰਦਾ ਲੈ ਜੇ, ਪਰ ਜਿਹੜਾ ਬੰਦਾ ਮੈਨੂੰ ਲਿਜਾਊਗਾ ਉਹ ਇੱਕ ਗੱਲ ਜ਼ਰੂਰ ਗਾਹਾਂ ਵਾਲੀ ਨੂੰ ਦੱਸ ਦੇ, ਕਹਿੰਦਾ ਗਾਲ ਕੱਢਣੀ ਮੈਨੂੰ ਬੜੀ ਚੰਗੀ ਤਰ੍ਹਾਂ ਆਉਂਦੀ ਹੈ।
ਇੱਕ ਚੀਜ਼ ਹੈ, ਮੇਰੀ ਗੱਲ ਵਿੱਚ ਰਹਿ ਗਈ ਵੀ ਸਾਡੀ ਰੋਟੀ ਮੂੰਹ ਦੇ ਵਿੱਚੋਂ ਖੁੱਸਦੀ ਸੀਗੀ, ਸਾਡੀ ਰੋਟੀ ਦੀ ਲੜਾਈ ਸੀ, ਜ਼ਮੀਨਾਂ ਤਾਂ ਆ ਹੀ ਗਈਆਂ ਵਿੱਚ, ਸਾਡੀ ਰੋਟੀ ਜਾ ਰਹੀ ਸੀ, ਕਣਕ ਦਾ ਦਾਣਾ ਮੂੰਹ ਚੋਂ ਜਾ ਰਿਹਾ ਸੀਗਾ। ਤੇ ਜਿਹੜੀ ਗੱਲ ਹੈ ਗਾਲ ਕੱਢਣੀ, ਸਾਨੂੰ ਤਾਂ ਭਰਾਵਾ ਗਾਲਾਂ ਨਹੀਂ ਆਉਂਦੀਆਂ ਕੱਢਣੀਆਂ, ਅਸੀਂ ਤਾਂ ਜ਼ਿੰਮੇਵਾਰ ਹਾਂ। ਸਾਡੀ ਜਥੇਬੰਦੀ ਨੇ ਸਿਖਾਇਆ ਹੋਇਆ ਹੈ ਵੀ ਜਾਬਤੇ 'ਚ ਰਹਿ ਕੇ ਸਵਾਲ ਕਰੋ ਤੇ ਉਹ ਸਵਾਲਾਂ 'ਚ ਘੇਰਾਂਗੇ। ਤੇ ਲੈ ਫਿਰ ਤੂੰ ਆ ਜੀ ਫਰੀਦਕੋਟ ਦੇ ਵਿੱਚ, ਆ ਜੀ ਪਿੰਡਾਂ ਦੇ ਵਿੱਚ ਆਏ ਨੂੰ, ਤੇ ਤੈਨੂੰ ਟੱਕਰਾਂਗੇ ਤੇ ਤੈਨੂੰ ਸਵਾਲ ਕਰਾਂਗੇ, ਝੜੀ ਲਾਵਾਂਗੇ, ਤੂੰ ਜਵਾਬ ਹੀ ਦੇ ਜੀ। ਹੰਸਰਾਜ ਜਵਾਬ ਦੇ ਗਿਆ ਪਿਛਲੇ ਦਿਨਾਂ ਦੇ ਵਿੱਚ।
ਠੀਕ ਹੈ, ਹੋਬੀ ਧਾਲੀਵਾਲ ਨੂੰ ਪੁੱਛ ਲਓ, ਜਿਹੜੇ ਲਖੀਮਪੁਰ ਖੀਰੀ ਦੇ ਵਿੱਚ ਅਜੇ ਮਿਸ਼ਰਾ ਟੈਣੀ ਦਾ ਮੁੰਡਾ ਤੁਰਿਆ ਆਉਂਦਾ, ਸਿੱਧੀਆਂ ਜੀਪਾਂ ਚੜ੍ਹਾਉਣ ਦਾ ਸੜਕਾਂ ਤੇ ਆਉਂਦਿਆਂ ਕਿਸਾਨਾਂ ਦੇ, ਉਹਨਾਂ ਨੂੰ ਦਿਨ ਦਿਹਾੜੇ ਮਾਰ ਦਿੱਤਾ ਗਿਆ। ਇਹ ਸਹੀ ਗੱਲ ਹੈ? ਹੋਬੀ ਧਾਲੀਵਾਲ ਇਹਦੇ ਤੇ ਜਵਾਬ ਦੇ ਦੇ। ਜਿਹੜਾ ਸਿੰਘੂ ਖਨੌਰੀ ਦੇ ਉੱਤੇ ਕਿਸਾਨ ਬੈਠੇ ਆ, ਉੱਥੇ ਗੋਲੀ ਮਾਰ ਕੇ ਉਹਨੂੰ ਮਾਰ ਦਿੱਤਾ ਗਿਆ, ਚੰਗੀ ਗੱਲ ਹੈ? ਲੰਗਰ ਵਰਤਾਉਂਦੇ ਕਿਸਾਨ ਦੇ ਉੱਤੇ ਲੱਤਾਂ ਬਾਹਾਂ ਜਬਾੜੇ ਤੋੜਤੇ, ਚੰਗੀ ਗੱਲ ਹੈ? ਇਹਨਾਂ ਦਾ ਜਵਾਬ ਦੇ ਦੇ। ਇਹ ਸਵਾਲ ਜਵਾਬ ਤਾਂ ਜਿੱਦੇ ਆਊਗਾ ਅਸੀਂ ਟੱਕਰ ਲਾਂਗੇ ਇਹਨੂੰ। ਤੇ ਸਾਡੇ ਨਾਲ ਡਿਬੇਟ ਕਰਨੀ ਆ ਤਾਂ ਆ ਜੇ, ਜੇ ਸਵਾਲਾਂ ਦੇ ਜਵਾਬ ਦੇਣੇ ਆ ਆਏ ਆਉਣਾ ਆਏ ਆ ਜੇ। ਪਰ ਇਹਨੇ ਇਹ ਨਹੀਂ ਪਤਾ ਇਹਨੇ 10 ਕਰੋੜ ਲਿਆ, ਇਹ ਨਹੀਂ ਪਤਾ 5 ਕਰੋੜ ਲਿਆ। ਇਹ ਕਰੋੜਾਂ ਦੇ ਲੈ ਕੇ ਇਹ ਵਿਕੇ ਹੋਏ ਬੰਦੇ ਬੋਲ ਰਹੇ ਨੇ, ਇਹਨਾਂ ਦੇ ਵਿੱਚ ਪੈਸਾ ਬੋਲ ਰਿਹਾ। BJP ਨੂੰ ਇਹ ਹੈ, ਜੱਸ ਭਾਈ ਤੁਹਾਨੂੰ ਮੈਂ ਦੱਸ ਦਿਆਂ, ਪੰਜਾਬ ਦੇ ਲੋਕਾਂ ਨੂੰ ਵੀ ਦੱਸ ਦਿਆਂ ਵੀ ਤੁਸੀਂ ਜੋ ਵੀ ਖਰੀਦੀ ਦਾ ਇੱਥੇ ਖਰੀਦ ਲਓ, ਭਾਅ ਲਾ ਰਹੇ ਨੇ ਤੇ ਮਰੀਆਂ ਜ਼ਮੀਰਾਂ ਵਾਲੇ ਲੋਕ ਨੇ। ਕਿਸੇ ਨੇ 10 ਕਰੋੜ ਲੈ ਲਿਆ, ਕਿਸੇ ਨੇ 20 ਕਰੋੜ ਲੈ ਲਿਆ, ਤੇ ਬਾਅਦ ਦੇ ਵਿੱਚ ਇਹਨੂੰ ਇਹੋ ਜਿਹਾ ਬਿਆਨ ਦੇਣ ਦੀ ਕੀ ਲੋੜ ਸੀ? ਠੀਕ ਹੈ ਯਾਰ, ਤੂੰ BJP ਦਾ ਸਪੋਰਟ ਕਰ ਰਿਹਾ, ਤੂੰ ਪ੍ਰਚਾਰ ਕਰ ਰਿਹਾ ਹੰਸਰਾਜ ਦਾ, ਤੂੰ ਕਰ, ਤੂੰ ਉੱਥੇ ਵੋਟਾਂ ਦੀ ਗੱਲ ਕਰ, ਠੀਕ ਹੈ, ਪਰ ਇਹੋ ਜਿਹੇ ਜਿਹੜੇ ਬੇਬੁੱਧੇ ਤੂੰ ਬਿਆਨ ਦਿੰਨਾ, ਇਹ ਆਹ ਜਿਹੜੇ ਕਰੋੜਾਂ ਰੁਪਈਆ ਇਹਨਾਂ ਨੇ ਲਏ ਹੋਏ ਆ ਤਾਂ ਹੀ ਦੇ ਰਹੇ ਆ। ਤੇ ਮਰੀਆਂ ਜ਼ਮੀਰਾਂ ਵਾਲੇ, ਇਹਨਾਂ ਦੀਆਂ ਜ਼ਮੀਰਾਂ ਨਹੀਂ ਜਾਗਦੀਆਂ, ਕੁਛ ਨਹੀਂ ਯਾਰ, ਵਿਕੇ ਹੋਏ ਮਾਲ ਆ ਇਹ। ਇਹਨਾਂ ਨੇ ਤਾਂ ਦੁਕਾਨ ਦੇ ਉੱਤੇ ਇਹਨਾਂ ਦੀ ਸੇਲ ਲੱਗੀ ਹੋਈ ਹੈ, ਕਿਸੇ ਨੂੰ 2 ਕਰੋੜ ਦਿੰਦੇ ਆ, ਕਿਸੇ ਨੂੰ 5 ਕਰੋੜ, ਕਿਸੇ ਨੂੰ 7 ਕਰੋੜ, ਐਂ ਇਹਨਾਂ ਨੂੰ ਲਈ ਜਾਂਦੇ ਆ ਤੇ ਬੇਬੁੱਧੇ ਬਿਆਨ ਦੇਈ ਜਾਂਦੇ ਆ। ਤੇ ਇਹਨੂੰ ਚੈਲੰਜ ਕਰਦੇ ਆ, ਜਿੱਥੇ ਮਰਜ਼ੀ ਤਰਕ ਦੇ ਨਾਲ ਆ ਜੀ, ਡਿਬੇਟ ਕਰਨੀ ਆ ਡਿਬੇਟ ਕਰ ਲਈ। ਜੇ ਜਦੋਂ ਤੂੰ ਪਿੰਡਾਂ 'ਚ ਆਏਗਾ ਤੈਨੂੰ ਟੱਕਰਾਂਗੇ। ਫਰੀਦਕੋਟ ਦੇ ਵਿੱਚ ਜੇ ਤੂੰ ਪ੍ਰਚਾਰ ਕਰਨ ਆਏਗਾ, ਇਸ ਗਿੱਦੜਬਾਹਾ ਬਲਾਕ ਦੇ ਵਿੱਚ ਆਏਗਾ ਜਾਂ ਜੈਤੋ ਦੇ ਵਿੱਚ ਆਏਗਾ, ਤੇ ਕੋਈ ਨਹੀਂ, ਫਿਰ ਇਹ ਹੋਬੀ ਧਾਲੀਵਾਲ ਨਾਲ ਫਿਰ ਸਾਡਾ ਟੱਕਰਾ ਹੋਊਗਾ। ਠੀਕ ਆ, ਸਵਾਲਾਂ ਤੇ ਘੇਰਾਂਗੇ, ਭੱਜੇ ਨਾ ਉਹਦੇ ਮੈਦਾਨ ਛੱਡ ਕੇ। ਇਹ ਤੁਹਾਡੇ ਚੈਨਲ ਰਾਹੀਂ ਆਦੇ ਆ, ਜਦੋਂ ਖੜੇ ਹੋਏ ਫਿਰ ਆ ਜੇ ਡੋਰ ਟੂ ਡੋਰ, ਉੱਥੇ ਹੀ ਸਵਾਲ ਪੁੱਛਾਂਗੇ ਤੇ ਮੈਦਾਨ ਛੱਡ ਕੇ ਨਾ ਭੱਜੇ, ਇਹ ਗੱਲ ਤਿਆਰ ਰਵੇ ਇਹਦੇ ਲਈ।
ਅੱਛਾ, ਇੱਕ ਚੀਜ਼ ਹੋਰ ਆ, ਜਿਵੇਂ ਮੈਂ ਟਕੇ ਟਕੇ ਦੀ ਗੱਲ ਕਰੀ ਆ, ਸਿਮਰਨਜੀਤ ਸਿੰਘ ਮਾਨ ਨੇ, ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਹੀ ਪਿਛਲੇ ਦਿਨੀ ਇੱਕ ਚੈਨਲ ਦੇ ਉੱਪਰ interview ਕੀਤੀ ਜਾਂਦੀ ਹੈ। ਉਸ interview ਦੇ ਵਿੱਚ ਸਿਮਰਨਜੀਤ ਸਿੰਘ ਮਾਨ ਕਹਿੰਦੇ ਨੇ ਕਿ ਮਹਾਰਾਣੀ ਪਰਨੀਤ ਕੌਰ ਨੂੰ ਕੋਈ ਵੀ ਟੱਕੇ ਦਾ ਵਿਅਕਤੀ ਆ ਕੇ ਜਿਹੜਾ ਹੈਗਾ ਉਹ ਘੇਰ ਲੈਂਦਾ, ਉਸ ਚੀਜ਼ ਨੂੰ ਕਿਵੇਂ ਦੇਖੋਗੇ? ਕਿਉਂਕਿ ਜੇਕਰ ਅੱਜ ਘਿਰਾਓ ਦੀ ਗੱਲ ਕੀਤੀ ਜਾਵੇ, ਜਿਹੜਾ ਹੁਣ ਮੌਜੂਦਾ ਸਮੇਂ 'ਚ ਘਿਰਾਓ ਹੋ ਰਿਹਾ, ਤਾਂ ਉਹ ਕਿਸਾਨਾਂ ਦੇ ਵੱਲੋਂ ਘਿਰਾਓ ਹੋ ਰਿਹਾ, ਤਾਂ ਕਿਵੇਂ ਦੇਖਦੇ ਹੋ ਕਿ ਟਕੇ ਟਕੇ ਦਾ ਇਨਸਾਨ ਕਿਸ ਨੂੰ ਕਿਹਾ ਗਿਆ?
ਸਭ ਤੋਂ ਪਹਿਲਾਂ ਤਾਂ ਸਿਮਰਨਜੀਤ ਸਿੰਘ ਮਾਨ ਨੇ ਆਪਣੇ ਪੇਜ ਦੇ ਉੱਤੇ ਇਹ ਲਿਖਿਆ ਹੋਇਆ, ਕਿਸਾਨ ਸਿਮਰਨਜੀਤ ਸਿੰਘ ਮਾਨ। ਹੁਣ ਇਹ ਕਿਸਾਨ ਨੇ? ਇਹ ਤਾਂ ਰਜਵਾੜੇ ਆ। ਇਹ ਕਿਸਾਨਾਂ 'ਚ ਕਿਵੇਂ ਆ ਗਏ ਬਈ? ਜਿਵੇਂ ਪਿਛਲੇ ਦਿਨੀ ਹੰਸਰਾਜ ਆਦਾ ਸੀਗਾ, ਉਹਦਾ ਨਿਸ਼ਾਨਾ ਸੀਗਾ ਵੀ ਉੱਥੇ ਬਾਦਲ ਕੇ ਵੀ ਬੈਠੇ ਸੀ, ਉੱਥੇ ਕੈਪਟਨ ਕੇ ਵੀ ਬੈਠੇ ਸੀ, ਉੱਥੇ ਮਜ਼ਦੂਰ ਵੀ ਬੜੇ ਬੜੇ ਬੈਠੇ ਸੀ, ਤੇ ਉਹਨਾਂ ਨੇ ਕਾਨੂੰਨ ਕਿਉਂ ਪਾਸ ਕੀਤੇ? ਮੈਂ ਕਿਹਾ ਬਈ ਇਹ ਕਿਸਾਨ ਨਹੀਂਗੇ, ਇਹ ਰਜਵਾੜੇ ਐ। ਕਿਸਾਨ ਤਾਂ ਉਹ ਆ ਜਿਹੜੇ ਪਿੰਡਾਂ 'ਚ ਕਿਰਤ ਕਰਦੇ ਨੇ ਲੋਕ, ਜਿੰਨਾ ਸਿਰ ਗਲ ਗਲ ਕਰਜ਼ਾ।
ਇਹ ਇੱਕ ਪਾਸੇ ਤਾਂ ਕਿਸਾਨ ਲਿਖੀ ਬੈਠਾ, ਕਿਸਾਨ ਸਿਮਰਨਜੀਤ ਸਿੰਘ ਮਾਨ। ਪਹਿਲੀ ਗੱਲ ਤਾਂ ਇਹਨੂੰ ਅੱਜ ਤੋਂ ਬਾਅਦ ਇਹਨੂੰ ਕਿਸਾਨ ਹਟਾ ਦੇਣਾ ਚਾਹੀਦਾ। ਦੂਜੇ ਪਾਸੇ ਉਹਨਾਂ ਹੀ ਲੋਕਾਂ ਨੂੰ ਟਕੇ ਟਕੇ ਦਾ ਬੰਦਾ ਦੱਸਦਾ। ਇਹਨੂੰ ਕੀ ਪੀੜ ਪਈ ਬਈ? ਇਹਨੂੰ ਜਦੋਂ ਐਂ ਪੁੱਛਿਆ ਵੀ ਮਹਾਰਾਣੀ ਦਾ ਵਿਰੋਧ ਹੋ ਰਿਹਾ ਹੈ BJP ਦਾ, ਕਹਿ ਦਿੰਦੇ ਵੀ ਠੀਕ ਹੈ ਯਾਰ BJP ਨੇ ਆਹ ਗਲਤ ਕੰਮ ਕੀਤਾ ਤੇ ਉਹਦਾ ਵਿਰੋਧ ਨਹੀਂ ਹੋਣਾ ਚਾਹੀਦਾ ਸੀ। ਇਹ ਤਾਂ ਉਦੋਂ ਦਾ ਹੀ BJP ਦਾ ਪਿੱਠੂ ਬਣਿਆ ਹੋਇਆ, ਲੋਕਾਂ ਨੂੰ ਗੁੰਮਰਾਹ ਕਰ ਰਹੇ ਆ ਯਾਰ ਇਹ ਲੋਕ। ਇਹ ਤਾਂ ਉਦੋਂ ਦਾ ਹੀ ਬਣਿਆ ਜਿੱਦੇ ਨੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੂੰ ਅੱਤਵਾਦੀ ਕਹਿਤਾ ਸੀ। ਇਹ ਤਾਂ ਉਦੋਂ ਹੀ ਬੋਲੀ, ਸਾਨੂੰ ਤਾਂ ਪਤਾ, ਇਹ ਤਾਂ ਉਦੋਂ ਹੀ ਬੋਲੀ BJP ਦੀ ਬੋਲ ਰਿਹਾ ਸੀ। ਤੇ ਅੱਜ ਸਿਮਰਨਜੀਤ ਮਾਨ ਦਾ ਚਿਹਰਾ ਸਾਹਮਣੇ ਆ ਗਿਆ। ਅੱਜ ਉਹ ਲੋਕਾਂ ਨੂੰ ਕਹਿ ਰਿਹਾ ਟਕੇ ਟਕੇ ਦੇ। ਫਿਰ ਸੰਗਰੂਰ ਦੇ ਵਿੱਚ ਬਈ ਤੂੰ ਕਿਹਦੇ ਕੋਲੇ ਜਾ ਰਿਹਾ? ਉਹਨਾਂ ਲੋਕਾਂ ਕੋਲੇ ਤੂੰ ਵੋਟਾਂ ਮੰਗਣ ਜਾ ਰਿਹਾ। ਉਹੀ ਕਿਸਾਨ ਆ, ਉਹੀ ਮਜ਼ਦੂਰ ਆ, ਉਹੀ ਦੁਕਾਨਦਾਰ ਆ, ਉਹੀ ਛੋਟਾ ਵਪਾਰੀ ਆ, ਉਹੀ ਮੌਲ ਵਾਲਾ ਤੇ ਆਮ ਲੋਕ ਹੈ। ਫਿਰ ਤੂੰ ਟਕੇ ਟਕੇ ਦੇ ਬੰਦੇ ਕੋਲੇ ਕਿਉਂ ਜਾ ਕੇ ਹੱਥ ਜੋੜਦਾ ਬਾਈ? ਤੈਨੂੰ ਕੀ ਜ਼ਰੂਰਤ ਹੈ? ਫਿਰ ਤੂੰ ਤਾਂ ਰਜਵਾੜਾ ਹੈ, ਤੂੰ ਘਰੇ ਰਹਿ। ਇਹਨਾਂ ਦਾ ਕਹਿਣ ਦਾ ਭਾਵ ਇਹ ਹੈ, ਹਾਜ਼ਮ ਨਹੀਂ ਹੁੰਦੀ ਗੱਲ ਇਹਨਾਂ ਤੋਂ ਵੀ ਅਸੀਂ ਰਜਵਾੜੇ ਆ, ਸਾਨੂੰ ਜੁਰਤ ਕਿਵੇਂ ਪਈ ਲੋਕਾਂ ਦੀ ਸਵਾਲ ਕਰਨ ਦੀ, ਜੁਰਤ ਕਿਵੇਂ ਪਈ ਲੋਕਾਂ ਦੇ ਘੇਰਨ ਦੀ। ਅਜੇ ਤਾਂ ਕੁਝ ਵੀ ਨਹੀਂ ਹੋਇਆ ਮਾਂ ਦੇ ਸ਼ੇਰੋ। ਤੁਸੀਂ ਆਹ ਇਲੈਕਸ਼ਨਾਂ ਤੋਂ ਬਾਅਦ ਆਉਣ ਵਾਲੇ ਸਮੇਂ 'ਚ ਜਿਹੜੇ ਇਲੈਕਸ਼ਨ ਆਉਣਗੇ ਸਾਲ ਦੋ ਸਾਲਾਂ ਬਾਅਦ, ਤੁਸੀਂ ਉਹਦੇ ਨੂੰ ਵੇਖੋ ਕਿਵੇਂ ਲੋਕ ਖੜੇ ਹੁੰਦੇ ਆ। ਤੁਹਾਡੇ ਲੋਕ ਛਿੱਤਰ ਮਾਰਿਆ ਕਰਨਗੇ, ਤੁਸੀਂ ਭੱਜਿਆ ਕਰੋਗੇ, ਤੁਹਾਡੇ ਤੇ ਲੋਕਾਂ ਨੇ ਵਿਸ਼ਵਾਸ ਨਹੀਂ ਕਰਨਾ। ਤੁਸੀਂ ਤੁਹਾਡੀਆਂ ਜ਼ਮੀਰਾਂ ਕੰਮ ਕਰਦੀਆਂ। 11 ਵਜੇ ਤੁਸੀਂ 11:02 ਤੇ ਤੁਸੀਂ ਕਾਂਗਰਸ 'ਚ ਹੁੰਦੇ ਆ, 11:32 ਤੇ ਤੁਸੀਂ ਅਕਾਲੀ ਦਲ 'ਚ ਹੁੰਦੇ ਆ, 11:34 ਤੇ ਤੁਸੀਂ ਅਕਾਲੀ ਦਲ 'ਚੋਂ BJP 'ਚ ਪਹੁੰਚ ਜਾਂਦੇ ਆ, 11:34 ਤੋਂ ਤੁਸੀਂ 36 ਮਿੰਟ ਤੇ ਤੁਸੀਂ ਆਮ ਆਦਮੀ ਪਾਰਟੀ 'ਚ ਪਹੁੰਚ ਜਾਂਦੇ ਆ। ਤੁਸੀਂ ਉਦੋਂ ਨਿੰਦੀ ਜਾਂਦੇ ਹੁੰਦੇ ਆ, ਘੰਟੇ ਬਾਅਦ ਉਹਦੇ ਗੁਣ ਗਾਈ ਜਾਂਦੇ ਹੁੰਦੇ ਆ, ਕਹਿ ਦਿੰਦੇ ਅਸੀਂ ਨੀਤੀਆਂ ਤੋਂ ਪ੍ਰਭਾਵਿਤ ਹੋ ਗਏ। ਮੈਂ ਤਾਂ ਯਾਰ ਸਾਡੇ ਪੰਜਾਬ ਦੇ ਜਿਹੜੇ ਦੇਸ਼ ਦੇ ਲੋਕ ਆ ਉਹਨਾਂ ਨੂੰ ਆਹਦਾ ਯਾਰ ਅਜੇ ਨਹੀਂ ਜਾਗਦੇ ਤੁਸੀਂ, ਅਜੇ ਨਹੀਂ ਅੱਖਾਂ ਖੋਲ੍ਹਦੇ ਵੀ ਇਹ ਲੋਕ ਤੁਹਾਨੂੰ ਕਿਵੇਂ ਵੇਚੀ ਜਾਂਦੇ, ਕਿਵੇਂ ਗੁੰਮਰਾਹ ਕਰੀ ਜਾਂਦੇ ਆ, ਕਿਵੇਂ ਤੁਹਾਡਾ ਸੌਦਾ ਕਰੀ ਜਾਂਦੇ ਆ, ਕਿਵੇਂ ਤੁਹਾਨੂੰ ਬੁੱਧੂ ਬਣਾਈ ਜਾਂਦੇ ਆ। ਅੱਜ ਵੋਟਾਂ ਦੇ ਦਿਨਾਂ ਦੇ ਵਿੱਚ ਅੱਜ ਟਕੇ ਟਕੇ ਦੇ ਬੰਦੇ ਦੱਸੀ ਜਾਂਦੇ ਆ ਤੁਹਾਨੂੰ। ਤੇ ਜੇ ਕੱਲ੍ਹ ਨੂੰ MP ਬਣ ਜਾਂਦੇ ਆ, ਪਾਵਰਾਂ ਆ ਜਾਂਦੀਆਂ, ਸਰਕਾਰ ਬਣ ਜਾਂਦੀ ਹੈ, ਤੇ ਕੀ ਇਹ ਲੋਕਾਂ ਦਾ ਕੀ ਹਸ਼ਰ ਕਰਨਗੇ? ਇਹ ਲੋਕ ਭੁੱਲਣ ਨਾ, ਯਾਦ ਰੱਖਣ। ਤੇ ਇਹਨੂੰ ਅਸੀਂ ਆਖਦੇ ਹਾਂ ਸਿਮਰਨਜੀਤ ਸਿੰਘ ਮਾਨ ਨੂੰ ਵੀ ਤੁਸੀਂ ਲੋਕਾਂ ਤੋਂ ਵੱਡਾ ਕੋਈ ਨਹੀਂ ਹੋ ਸਕਦਾ, ਬਾਜ ਆ ਜਾਓ। ਅਸੀਂ ਤਾਂ ਇਹਨੂੰ ਉਦੋਂ ਵੀ ਕਿਹਾ ਸੀ ਇਹ BJP ਦਾ ਪਿੱਠੂ ਆ, ਤੇ ਅੱਜ ਵੀ ਕਹਿੰਦੇ ਆ ਇਹ BJP ਦਾ ਪਿੱਠੂ ਬਣਿਆ ਹੋਇਆ। ਉਦੋਂ ਵੀ ਇਹਨੇ ਅੱਤਵਾਦੀ ਕਿਹਾ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੂੰ, ਜਿਨ੍ਹਾਂ ਨੇ 21-21 ਸਾਲ ਦੀ ਉਮਰ ਦੇ ਵਿੱਚ ਫਾਂਸੀਆਂ ਤੇ ਚੜ੍ਹ ਕੇ ਰੱਸੇ ਆਪਦੇ ਗਲਾਂ ਦੇ ਵਿੱਚ ਪਵਾ ਕੇ ਸ਼ਹਾਦਤਾਂ ਦੇ ਜਾਮ ਪੀਤੇ ਆ। ਤੇ ਅੱਜ ਉਹਨਾਂ ਦੀ ਦੇਣੀ ਆ ਜੇ ਅੰਗਰੇਜ਼ਾਂ ਤੋਂ ਖਹਿੜਾ ਛੁੱਟਿਆ। ਉਹ ਵੱਖਰੀ ਗੱਲ ਹੈ ਜੇ ਇਹੋ ਜਿਹੇ ਕਾਲੇ ਆ ਗਿਆ ਤਾਂ। ਤੇ ਅੱਜ ਇਹ ਕਹਿ ਰਿਹਾ ਉਹ ਕਿਸਾਨ ਟਕੇ ਟਕੇ ਦੇ ਆ। ਕੱਲ ਸੁਰਿੰਦਰਪਾਲ ਸਿੰਘ ਕਿਸਾਨ ਉੱਥੇ ਸ਼ਹੀਦ ਹੋ ਗਿਆ, ਸ਼ਾਇਦ ਇਹਨੂੰ ਇਹ ਨਹੀਂ ਪਤਾ, ਉਹ ਇਹਦੇ ਵਿੱਚ ਹੀ ਹੋਇਆ ਵਿਰੋਧ ਕਰਦਿਆਂ ਤੋਂ। ਤੇ ਕਿਸਾਨ ਬਿਲਕੁਲ ਬਿਲਕੁਲ ਕਿਸਾਨ ਤਾਂ ਅੱਜ ਵੀ ਮਰ ਰਹੇ ਨੇ, ਜੇ ਵਿਰੋਧ ਕਰ ਰਹੇ ਆ ਤਾਂ ਵੀ ਮਰ ਰਹੇ ਆ, ਤੇ ਜੇ ਅੰਦੋਲਨ ਕਰ ਰਹੇ ਆ ਤਾਂ ਵੀ ਮਰ ਰਹੇ ਆ।
ਪਰਨੀਤ ਕੌਰ ਦਾ ਵਿਰੋਧ ਸੀ।
ਜ਼ਮੀਨਾਂ ਸਾਡੀਆਂ ਕਿਹਾ ਜਾਂਦਾ ਵੀ ਸਿਰ ਮੰਗਦੀਆਂ, ਤੇ ਜ਼ਮੀਨਾਂ ਖਾਤਰ ਅਸੀਂ ਤਾਂ ਅੱਜ ਵੀ ਸਿਰ ਲਾ ਰਹੇ ਆ। ਤੇ ਅਫਸੋਸ ਦੀ ਗੱਲ ਹੈ ਯਾਰ ਵੀ ਕਿਸਾਨਾਂ ਮਜ਼ਦੂਰਾਂ ਦੇ ਹੱਕ 'ਚ ਕੀ ਬੋਲਣਾ ਸੀ, ਇਹ ਟਕੇ ਟਕੇ ਦੇ ਬੰਦੇ ਦੱਸਦਾ। ਫਿਰ ਇਹ ਪਿੰਡਾਂ 'ਚ ਇਹ ਤਾਂ ਵੜਨ ਦੇ ਹੱਕਦਾਰ ਹੀ ਨਹੀਂ। ਇਹਨੂੰ ਵੀ ਸਵਾਲ ਜਵਾਬ ਹੋਣੇ ਚਾਹੀਦੇ ਆ ਵੀ ਤੂੰ ਟਕੇ ਟਕੇ ਦੇ ਬੰਦੇ ਦੱਸਦਾ। ਇਹ ਗੁੰਮਰਾਹ ਕਰ ਰਹੇ ਆ, ਇਹ BJP ਦੇ ਪਿੱਠੂ ਆ, ਇੱਕੋ ਹੀ ਥਾਲੀ ਦੇ ਇਹ ਸਾਰੇ ਭਰਾਵਾ ਚੱਟੇ ਵੱਟੇ ਆ।
ਨਾਲ ਹੀ ਹੰਸ ਰਾਏ ਹੰਸ ਦੀ ਜੇਕਰ ਗੱਲ ਕਰਾਂ ਤਾਂ ਹੰਸ ਰਾਏ ਹੰਸ ਦੇ ਵੱਲੋਂ ਵੀ ਇਹ ਕਿਹਾ ਗਿਆ ਕਿ ਕਿਹੇ ਜੀ ਸਾਡੀ ਕੌਮ ਆ, ਕਿਹੜੀ ਕਹਿੰਦਾ ਮਾਰਸ਼ਲ ਕੌਮ ਆ ਇਹ। 750 ਸ਼ਹੀਦ ਕਰਵਾਉਣ ਤੋਂ ਬਾਅਦ ਵੀ, 750 ਦੀ ਮੌਤ ਹੋਣ ਤੋਂ ਬਾਅਦ ਕਹਿੰਦਾ ਉਸ ਤੋਂ ਬਾਅਦ ਵੀ ਅਸੀਂ ਜਿਹੜਾ ਹੈਗਾ ਨੱਚਦੇ ਟੱਪਦੇ ਆਉਣੇ ਆ, ਢੋਲ ਵਜਾਉਂਦੇ ਆਉਣੇ ਆ।
ਇਹਦਾ ਤਾਂ ਯਾਰ ਜਮਾਂ ਹੀ ਐਂ ਲੱਗਦਾ ਜਿਵੇਂ ਦਿਮਾਗੀ ਕੋਈ ਸੰਤੁਲਨ ਖੋ ਗਿਆ ਹੁੰਦਾ ਹੰਸਰਾਜ ਦਾ। ਇੱਕ ਪਾਸੇ ਤਾਂ ਕਹਿ ਦਿੰਦਾ ਮੈਂ ਪਿਆਰ ਦਾ ਹੱਥ ਵਢਾਉਣਾ ਵੀ ਅੱਗੇ ਪਿਆਰ ਦਾ ਇੱਕ ਰਸਤਾ ਬਣਾਈਏ, ਫਿਰ ਦੂਜੇ ਪਾਸੇ ਕਿਸਾਨਾਂ ਤੇ ਮਜ਼ਦੂਰਾਂ ਦੇ ਵਿੱਚ ਪੱਤਾ ਖੇਡਦਾ ਇਹ ਭਾਈਚਾਰੇ ਦਾ। ਠੀਕ ਹੈ, ਮੈਂ ਮਜ਼ਦੂਰਾਂ ਦਾ ਮੇਰਾ ਤਾਂ ਵਿਰੋਧ ਹੋ ਰਿਹਾ। ਹੰਸਰਾਜ ਸਾਹਿਬ, ਪੂਰੇ ਦੇਸ਼ ਦੇ ਵਿੱਚ BJP ਦਾ ਵਿਰੋਧ ਹੋ ਰਿਹਾ। ਠੀਕ ਆ, ਤੁਹਾਡੀਆਂ ਇੱਕ ਦੋ ਵੀਡੀਓ ਵਾਇਰਲ ਹੋ ਗਈਆਂ, ਪੂਰੇ ਪੰਜਾਬ ਦੇ ਵਿੱਚ BJP ਦਾ ਵਿਰੋਧ ਹੋ ਰਿਹਾ, ਤੇ ਤੁਸੀਂ ਇਹ ਪੱਤੇ ਖੇਡਣਾ ਬੰਦ ਕਰੋ। ਫਿਰ ਇਹ ਬੰਦਾ ਇਹ ਬੋਲਿਆ ਸਪੋਕਸਮੈਨ ਚੈਨਲ ਤੇ, ਠੀਕ ਹੈ, ਇਹਨੇ ਇੱਕ ਤਾਂ ਚੀਜ਼ ਹੁੰਦੀ ਹੈ ਨਾ ਵੀ ਕਲਿੱਪਾਂ ਕੱਟੀਆਂ ਗਈਆਂ, ਕੋਈ ਗੱਲ ਊਂ ਮੂੰਹ ਚ ਪਾਤੀ, ਨਹੀਂ ਬਾਈ, ਉਹ ਪੂਰਾ interview ਮੈਂ ਆਪ ਸੁਣਿਆ। ਇਹ ਪਹਿਲਾਂ ਤਾਂ ਇਹ ਬੋਲਿਆ ਵੀ 15-20 ਲੱਖ ਕਿਹੜੀ ਇਹ ਸਿੱਖ ਕੌਮ ਆ, 15 ਤੋਂ 20 ਲੱਖ ਮਰਾ ਲਿਆ ਇਹਨਾਂ ਨੇ, ਕੀ ਇਹਨੂੰ ਤੁਸੀਂ ਦਲੇਰੀ ਵਾਲੀ ਕੌਮ ਕਹੋਗੇ? ਫਿਰ ਇਹਨੇ ਇਹ ਬੋਲਿਆ ਕਿਹੜੀ ਇਹ ਜਰਨੈਲ ਕੌਮ ਆ, 720 ਮਰਾ ਕੇ ਭੰਗੜੇ ਪਾਈ ਜਾਂਦੇ ਆ। ਇਹਨੂੰ ਆਖਦੇ ਆ ਭੜੂਆ, ਜਿਹਦੇ ਮਰ ਗਏ ਉਹਨਾਂ ਨੂੰ ਜਾ ਕੇ ਪੁੱਛ। ਇਹਨਾਂ ਨੇ ਤਾਂ ਮਾਰ ਕੇ ਆਪਦਾ ਸ਼ਿਸ਼ਕਾਰ ਕਰਕੇ ਤੇ ਫਿਰ ਦਿੱਲੀ ਦੇ ਵਿੱਚ ਘੋਲ ਜਾ ਕੇ ਲੜੇ, ਫਿਰ ਉੱਥੇ ਖੜੇ, ਫੇਰ ਹੀ ਜ਼ਮੀਨਾਂ ਬਚੀਆਂ। ਤੇ ਜੇ ਬਾਈ ਅਸੀਂ ਕਹਿੰਦੇ ਸਾਡੇ 720 ਮਰ ਗਏ, ਅਸੀਂ ਘਰਾਂ ਦੇ ਵਿੱਚ ਬਹਿ ਜਾਈਏ, ਫਿਰ ਤਾਂ ਸਾਨੂੰ ਕੁੱਟ-ਕੁੱਟ ਕੇ ਇੱਥੋਂ ਕੱਢ ਦੇਣਾ ਸੀ ਤੇ ਸਾਡੀਆਂ ਕੁੱਟ-ਕੁੱਟ ਕੇ ਆ ਜ਼ਮੀਨਾਂ ਸਾਡੀਆਂ ਹਾਸਲ ਕਰ ਲੈਣੀਆਂ ਸੀ। ਤੂੰ ਉਹਨਾਂ ਦੀ ਬਹਾਦਰੀ ਨੂੰ ਤੂੰ ਉਹਨਾਂ ਦਾ ਮਜ਼ਾਕ ਉਡਾ ਰਿਹਾ। ਠੀਕ ਆ, ਜਿਹਦਾ 21 ਸਾਲ ਦਾ ਪੁੱਤ ਮਰ ਗਿਆ, ਉੱਥੇ 18-18 ਸਾਲ ਦੇ ਸ਼ਹੀਦ ਹੋ ਗਏ, ਇੱਥੇ ਗੋਲੀਆਂ ਵੱਜ ਗਈਆਂ, ਉਹ ਤਾਂ ਅੱਜ ਵੀ ਲੜ ਰਹੇ ਆ, ਉਹ ਤਾਂ ਅੱਜ ਵੀ ਬਾਰਡਰਾਂ ਤੇ ਬੈਠੇ ਆ, ਉਹ ਤਾਂ ਅੱਜ ਵੀ ਜ਼ਮੀਨਾਂ ਲਈ ਸੰਘਰਸ਼ ਕਰ ਰਹੇ ਆ, ਉਹ ਤਾਂ ਅੱਜ ਵੀ ਤੁਹਾਡਾ ਵਿਰੋਧ ਕਰ ਰਹੇ ਆ, ਉਹ ਤਾਂ ਅੱਜ ਲਗਾਤਾਰ ਕਾਰਪੋਰੇਟਾਂ ਦਾ ਵਿਰੋਧ ਕਰ ਰਹੇ ਆ, ਤੇ ਤੂੰ ਕਹਿੰਦਾ ਇਹ ਕਿਹੜੀ ਜਰਨੈਲ ਕੌਮ ਆ? ਯਾਰ ਭੁੱਲ ਗਿਆ ਦਸ਼ਮੇਸ਼ ਪਿਤਾ ਨੂੰ, ਜਿਹਨੇ ਆਪਦਾ ਪਰਿਵਾਰ ਵਾਰਤਾ, 7 ਸਾਲ ਦੀਆਂ 9 ਸਾਲ ਦੀਆਂ ਜਿੰਦਾਂ ਲਾਤੀਆਂ, ਭੁੱਲ ਗਿਆ ਯਾਰ ਉਹ ਸ਼ਹੀਦਾਂ ਨੂੰ, ਸਰਦਾਰ ਭਗਤ ਸਿੰਘ ਵਰਗਿਆਂ ਨੂੰ, ਜਿਨ੍ਹਾਂ ਨੇ ਕੌਮ ਦੀ ਖਾਤਰ ਫਾਂਸੀਆਂ ਤੇ ਚੜ੍ਹ ਗਏ। ਇਹ ਜਰਨੈਲ ਕੌਮ ਨਹੀਂ, ਇਹ ਤਾਂ ਉਹਨਾਂ ਦੇ ਵਾਰਸ ਹੈ। ਇਹੋ ਜਿਹੇ ਬੇਬੁੱਧੇ ਜਿਹੜੇ ਇਹ ਲੋਕ ਅੱਜ ਇਹ ਬਿਆਨ ਦੇ ਰਹੇ ਹੈ, ਕੀ ਤੁਸੀਂ ਅਜੇ ਇਹ ਲੋਕ ਜਿਹੜੇ ਅੰਨੇ ਭਗਤ ਹੋਏ ਹੈ ਇਹਨਾਂ ਦੇ, ਕੀ ਇਹਨਾਂ ਤੋਂ ਆਸ ਰੱਖੋਗੇ ਤੁਸੀਂ ਵੀ ਇਹ ਪੰਜਾਬ ਦਾ ਕੋਈ ਸਵਾਰਨਗੇ? ਤੇ ਇਹ ਇੱਕ ਪਾਸੇ ਕਹਿ ਦਿੰਦਾ ਮੈਂ ਮਜ਼ਦੂਰਾਂ ਦਾ ਬੇਟਾ, ਤਾਂ ਕਰਕੇ ਮੇਰਾ ਇਹ ਵਿਰੋਧ ਕਰਦੇ ਆ। ਨਾ ਬਾਈ, ਕਿਸਾਨ ਮਜ਼ਦੂਰ ਦੁਕਾਨਦਾਰ ਦਾ ਨਾਰਾ ਅਸੀਂ ਮਾਰਦੇ ਐ ਤੇ ਮਜ਼ਦੂਰਾਂ ਦਾ ਵੀ ਲੜਦੇ ਆ। ਜੇ MSP ਫਸਲਾਂ ਦੀ ਮਿਲੂਗੀ ਤੇ ਮਜ਼ਦੂਰਾਂ ਦੀ ਦਿਹਾੜੀ ਵੀ ਮਿਲੂਗੀ। ਕਿਹੜੇ ਮਜ਼ਦੂਰਾਂ ਦੀ ਇਹ ਗੱਲ ਕਰਦਾ? ਮਜ਼ਦੂਰਾਂ ਦਾ ਤਾਂ ਤੁਸੀਂ ਰੁਜ਼ਗਾਰ ਖੋਲਿਆ, ਮਸ਼ੀਨਰੀਆਂ ਦਾ ਯੁੱਗ ਕਰਤਾ, ਠੀਕ ਹੈ। ਤੇ ਇਹ ਮਜ਼ਦੂਰਾਂ ਦੇ, ਤੂੰ ਮਜ਼ਦੂਰਾਂ ਦੇ ਵਿੱਚ ਨਹੀਂ, ਤੂੰ ਰਜਵਾੜਿਆਂ ਦੇ ਵਿੱਚ ਆਉਣਾ, ਤੂੰ ਮੋਦੀ ਦਾ ਪਿੱਠੂ ਬਣ ਕੇ ਚੱਲ ਰਿਹਾ, ਤੂੰ ਮੋਦੀ ਦਾ ਚਮਚਾ ਆ। ਜਿਹੜੇ ਆ ਇਹੋ ਜਿਹੇ ਬੇਬੁੱਧੇ ਬਿਆਨ ਦਿੰਦੇ ਆ, ਜਿਵੇਂ ਮਾਨ ਨੇ ਦਿੱਤਾ, ਜਿਵੇਂ ਇਹਨੇ ਦਿੱਤਾ, ਇਹ ਉੱਥੋਂ ਹੀ ਦਵਾਏ ਜਾ ਰਹੇ ਨੇ। ਇਹ ਇੱਕ ਭਾਈਚਾਰੇ ਸਾਂਝ ਨੂੰ ਤੋੜਨ ਦੀ ਖਾਤਰ, ਇੱਕ ਭਾਈਚਾਰੇ ਸਾਂਝ ਦੇ ਵਿੱਚ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਦੀ ਖਾਤਰ ਇਹ ਕਹਿੰਦਾ। ਦੂਜੀ ਗੱਲ ਇਹ ਕਹਿੰਦਾ, ਇਹ ਬੁੱਟਰਛਰੀ ਦੇ ਵਿੱਚ ਬੋਲਿਆ ਸੀ, ਉਸ ਤੋਂ ਬਾਅਦ ਆਦਾ ਮੇਰੇ ਪਰਿਵਾਰ ਬਹੁਤ ਡਰਿਆ ਤੇ ਸਹਿਮਿਆ ਪਿਆ ਵੀ ਤੂੰ ਉਹ ਲੋਕਾਂ ਦੇ ਵਿੱਚ ਨਾ ਜਾਇਆ ਕਰ।
ਤੇ ਫਿਰ ਭਾਈ ਤੂੰ ਇਲੈਕਸ਼ਨ ਹੀ ਨਾ ਲੜ, ਤੂੰ ਘਰੇ ਬਹਿ ਜਾ, ਜੇ ਇੰਨਾ ਹੀ ਇਹ ਲੋਕਾਂ ਤੋਂ ਡਰ ਹੈ। ਆਦਾ ਮੇਰਾ ਪਰਿਵਾਰ ਆਦਾ ਲੋਕਾਂ ਦੇ ਵਿੱਚ ਨਾ ਕੀ ਯਾਰ, ਇਹ ਭੂਤ ਆ ਜਿਹੜੇ ਤੈਨੂੰ ਖਾ ਜਾਣਗੇ? ਇਹ ਲੋਕ ਹੈ। ਅਸੀਂ ਸਵਾਲ ਕੀਤੇ ਆ ਦੋ ਵਾਰਾਂ, ਕੀ ਕਿਹਾ ਇਹਨੂੰ? ਤਰਕ ਤੇ ਗੱਲ ਕੀਤੀ ਆ ਵੀ ਹੰਸਰਾਜ ਜੀ ਆਹ ਗੱਲਾਂ ਦਾ ਜਵਾਬ ਦੇ ਜਾ, ਵੀ ਚੱਲ ਛੱਡ ਦੇ ਹੋਰ ਗੱਲਾਂ ਦਾ ਵੀ ਠੀਕ ਆ, ਲਖੀਮਪੁਰ ਵਾਲਾ ਵੀ ਤੇਰੇ ਵੱਸ ਦੀ ਗੱਲ ਨਹੀਂ। ਤੂੰ ਇੰਨਾ ਕਹਿ ਦੇ ਵਿਸ਼ਵ ਵਪਾਰ ਸੰਸਥਾ ਮੁਰਦਾਬਾਦ, ਕਾਰਪੋਰੇਟ ਘਰਾਣੇ ਮੁਰਦਾਬਾਦ, WTO ਤੋਂ ਭਾਰਤ ਨੂੰ ਬਾਹਰ ਕੱਢੋ। ਆਹ ਤਿੰਨ ਗੱਲਾਂ ਕਹਿ ਜਾ ਜੇ ਤੇਰੀਆਂ ਲੱਤਾਂ 'ਚ ਦਮ ਆ। ਤੇ ਮੂੰਹ ਦੇ ਵਿੱਚ ਸਾਫਾ ਲੈ ਕੇ ਨੱਕ ਤੱਕ ਤੇ ਲਵੇਟ ਕੇ ਤੇ ਘੁੰਡ ਕਰਕੇ ਤੁਰ ਗਿਆ ਉੱਥੋਂ, ਕੋਈ ਜਵਾਬ ਨਹੀਂ ਆਇਆ। ਤੇ ਇਹ ਕਹਿੰਦਾ ਮਾਰਸ਼ਲ ਕੌਮ ਆ, ਇਹਨੂੰ ਵੀ ਹੋਣਗੇ ਘੇਰਾਂਗੇ ਆ ਜੀ ਤੂੰ ਐ ਨੂੰ। ਜਿਹੜੀ ਤੂੰ ਆਂਦਾ ਨਾ ਮਾਰਸ਼ਲ ਕੌਮ 720 ਮਰਾ ਕੇ ਭੰਗੜੇ ਪਾਉਂਦੇ ਆ, ਯਾਰ ਤੂੰ ਮਜ਼ਾਕ ਉਡਾ ਰਿਹਾ ਕਿਸਾਨੀ ਅੰਦੋਲਨ ਦਾ? ਉਹ ਤਾਂ ਪੂਰੇ ਵਰਲਡ ਦੇ ਵਿੱਚ ਅੰਦੋਲਨ ਅੱਜ ਵੀ ਲੋਕ ਯਾਦ ਕਰਦੇ ਨੇ। ਉੱਥੇ 726 ਮਰੇ ਨੇ, ਉਹਨਾਂ ਦੀਆਂ ਜਿੰਦਾਂ ਲੱਗ ਗਈਆਂ 18 18 20 20 ਸਾਲ ਦੀਆਂ, 90 90 ਸਾਲ ਦੀਆਂ ਸਾਡੀਆਂ ਮਾਵਾਂ ਸ਼ਹੀਦ ਹੋ ਗਈਆਂ। ਤੂੰ ਉਹ ਲੋਕਾਂ ਦਾ ਮਜ਼ਾਕ ਉਡਾਉਣਾ, ਜਿਨ੍ਹਾਂ ਦੇ ਮਰ ਗਏ ਤੂੰ ਉਹਨਾਂ ਦਾ ਮਜ਼ਾਕ ਉਡਾਉਣਾ। ਆਹ ਤੁਹਾਡੀਆਂ ਵੋਟਾਂ ਲੈਣ ਦੇ ਤਰੀਕੇ ਆ? ਇਹੋ ਜਿਹੀ ਜਾ ਕੇ ਤੁਸੀਂ ਲੋਕਾਂ ਦੀ ਆਵਾਜ਼ ਚੱਕੋਗੇ, ਇਹੋ ਜਿਹੇ ਪਾਰਲੀਮੈਂਟ ਦੇ ਵਿੱਚ ਜਾ ਕੇ ਸਵਾਲ ਕਰੋਗੇ, ਆਹ ਲੋਕਾਂ ਖਾਤਰ ਤੁਸੀਂ ਪੰਜਾਬ ਦਾ ਤੁਸੀਂ ਸਵਾਰੋਗੇ? ਇਹਨਾਂ ਨੂੰ ਸਾਰਿਆਂ ਨੂੰ ਇੱਕੇ ਥਾਲੀ ਦੇ ਚੱਟੇ ਵੱਟੇ ਆ ਭਰਾਵਾ। ਤੇ ਅਸੀਂ ਇੱਕ ਚੀਜ਼ ਤੇਰੇ ਮਾਧਿਅਮ ਰਾਹੀਂ ਹੋਰ ਦੱਸ ਦਈਏ, ਇਹ ਗੱਲਾਂ ਕਈ ਆ ਰਹੀਆਂ, ਕਈ ਭਰਾ ਕਹਿ ਰਹੇ ਆ BJP ਦਾ ਵਿਰੋਧ ਕਰ ਰਹੇ ਆ ਕੱਲਾ। ਅਸੀਂ ਉਹਨਾਂ ਨੂੰ ਕਹਿ ਦਈਏ ਯਾਰ ਮਾੜਾ ਜਿਹਾ ਭੁਲੇਖਾ ਕੱਢ ਲਓ, ਜਥੇਬੰਦੀਆਂ ਨੂੰ ਟਾਰਗੇਟ ਨਾ ਕਰੋ। ਆ ਜਿਹੜੇ ਲੋਕ ਤੁਹਾਨੂੰ ਵੇਚ ਰਹੇ ਆ ਨਾ ਤੇ ਇਹੋ ਜਿਹੇ ਬਿਆਨ ਦੇ ਰਹੇ ਆ, ਮਾੜਾ ਜਿਹਾ ਆਪਦੀ ਬੁੱਧੀ ਖੋਲ ਲਓ। ਜਥੇਬੰਦੀਆਂ ਤਾਂ ਜਿੱਥੇ ਵੀ ਕੋਈ ਮਿਲਦਾ BJP ਦਾ ਆਗੂ ਉਹਦਾ ਵਿਰੋਧ ਕਰ ਰਹੀਆਂ ਨੇ। ਆਦੇ ਤੁਸੀਂ ਕੈਪਟਨ ਦਾ ਨਹੀਂ ਕਰਦੇ। ਕੈਪਟਨ ਹੁਣ ਬਈ ਸਾਨੂੰ ਆਈ ਨਹੀਂ ਪਤਾ ਉਹ ਕਿਹੜੀ ਖੁੰਝ ਦੇ ਵਿੱਚ ਬੈਠਾ, ਦਿੱਲੀ ਬੈਠਾ ਜਾਂ ਬੰਬੇ ਬੈਠਾ ਜਾਂ ਬੰਗਲੇ ਦੀ ਆਪਦੀ ਕਿਹੜੀ ਖੁੱਡ ਦੇ ਵਿੱਚ ਬੈਠਾ। ਜਿੱਦੇ ਕੈਪਟਨ ਚੋਣ ਪ੍ਰਚਾਰ ਦੇ ਵਿੱਚ ਆਊਗਾ ਉਹਦਾ ਵੀ ਕਰਾਂਗੇ। ਆਦੇ ਤੁਸੀਂ ਜਾਖੜ ਦਾ ਨਹੀਂ ਕਰਦੇ, ਜਿੱਦੇ ਜਾਖੜ ਮੈਦਾਨ ਦੇ ਵਿੱਚ ਆਊਗਾ ਉਹਦਾ ਵੀ ਕਰਾਂਗੇ। ਜਿਹੜੇ ਕੈਂਡੀਡੇਟ ਉੱਠੇ ਆ ਜਾਂ ਜਿਹੜੇ ਚੋਣ ਪ੍ਰਚਾਰਾਂ ਦੇ ਮੈਦਾਨ ਦੇ ਵਿੱਚ ਆ ਰਹੇ ਆ, ਅਸੀਂ ਉਹਦਾ ਥਾਂ ਥਾਂ ਤੇ ਸੰਯੁਕਤ ਮੋਰਚੇ ਨੂੰ ਵਿਰੋਧ ਕਰ ਰਹੇ ਆ। ਪਰ ਐਂ ਇੱਕ ਪੱਤਾ ਖੇਡਣਾ ਵੀ ਐਸਸੀ ਭਾਈਚਾਰੇ ਦਾ ਵਿਰੋਧ ਕਰਦੇ ਆ, ਸਾਡੇ ਐਸਸੀ ਵੀ ਭਰਾ ਨੇ ਪਿੰਡਾਂ 'ਚ, ਠੀਕ ਹੈ। ਇਹਨਾਂ ਨੇ ਬਥੇਰੇ ਪੱਤੇ ਖੇਡੇ ਆ ਵੀ ਐਸਸੀ ਭਾਈਚਾਰੇ ਨੂੰ ਪੱਟ ਕੇ ਵੀ ਤੁਸੀਂ ਪਿੰਡਾਂ ਦੇ ਵਿੱਚ ਸਾਨੂੰ ਸੱਦੋ ਤੇ ਇਹਨਾਂ ਦਾ ਵਿਰੋਧ ਕਰਦੇ ਆ, ਤੁਸੀਂ ਇਹਨਾਂ ਦੀ ਵਿਰੋਧਤਾ ਕਰੋ। ਕਿਸਾਨ ਕਿਹਦਾ ਕਿਸੇ ਦਾ ਨਿੱਜੀ ਮਸਲਾ, ਆਪਦੀਆਂ ਜ਼ਮੀਨਾਂ ਦਾ ਮਸਲਾ। ਐਸਸੀ ਭਾਈਚਾਰੇ ਦੇ ਜੇ ਜ਼ਮੀਨਾਂ ਨਾ ਰਹੀਆਂ ਤੇ ਇੱਥੇ ਜਿਹੜਾ ਐਸਸੀ ਭਾਈਚਾਰਾ ਕੋਈ ਘਾਹ ਖੋਦਦਾ, ਪੱਠੇ ਵੱਢਦਾ, ਉਹਦਾ ਮਾਲ ਚਾਰਦਾ, ਇੱਥੇ ਕੋਈ ਦਿਹਾੜੀ ਜਾਂਦਾ ਤੇ ਐਸਸੀ ਭਾਈਚਾਰਾ ਕਿਹੜਾ ਬਚ ਜਾਊਗਾ? ਇਹ ਰਜਵਾੜੇ ਨੇ, ਇਹ ਲੋਕਾਂ ਨੂੰ ਗੁੰਮਰਾਹ ਕਰਦੇ ਆ। ਤੇ ਜਿਹੜੇ ਭਰਾਵਾਂ ਨੂੰ ਗਲਤਫਹਿਮੀ ਹੈ ਉਹ ਦੂਰ ਕਰ ਲੈਣ ਵੀ ਜਿੱਦੇ ਭਰਾਵਾ ਕੈਪਟਨ ਮੈਦਾਨ ਚ ਆਊਗਾ ਅਸੀਂ ਉਹਦਾ ਵੀ ਵਿਰੋਧ ਕਰਾਂਗੇ, ਜਿੱਦੇ ਜਾਖੜ ਮੈਦਾਨ ਚ ਆਊਗਾ ਉਹਦਾ ਵੀ ਵਿਰੋਧ ਕਰਾਂਗੇ। ਫਿਰ ਤੁਸੀਂ ਆਏ ਆਦੇ ਆ ਕਿਤੇ ਇਹ BJP ਵਾਲਿਆਂ ਨੇ ਤਾਂ ਨਹੀਂ ਛੱਡੇ ਵੀ BJP ਵਾਲੇ ਸਟੰਟ ਖੇਡਦੇ ਹੋਣ, ਹੰਸਰਾਜ ਨੂੰ ਹਾਈਲਾਈਟ ਕਰਦੇ ਹੋਣ ਜਾਂ ਹੋਰ ਨੂੰ ਹਾਈਲਾਈਟ ਕਰਦੇ ਹੋਣ। ਭਰਾਵਾ ਸਾਡਾ ਤੂੰ ਪਤਾ ਕਰ ਲਾ, ਤੁਸੀਂ ਵੀ ਸਾਡੀਆਂ ਬਾਈਟਾਂ ਲੈਂਦੇ ਹੋ ਵੀ ਅਸੀਂ ਕੌਣ ਆ, ਸਾਡੇ ਕੋਲੇ ਕਿਹੜੀ ਜਥੇਬੰਦੀ ਦਾ ਅਹੁਦਾ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ 'ਚ ਅਸੀਂ ਕੰਮ ਕਰਦੇ ਹਾਂ, ਠੀਕ ਹੈ, ਸਾਡਾ ਤੂੰ ਪਿਛੋਕੜ ਪਛਾਣ ਲਈ ਵੀ BJP ਵਾਲੇ ਆ ਜਾਂ ਕੌਣ। ਅਸੀਂ BJP ਦੀ ਕਾਨ ਨਹੀਂ ਜਾਂਦੇ, ਅਸੀਂ ਆਹ ਸਾਰੇ ਲੋਕਾਂ ਦੀ ਕਾਨ ਨਹੀਂ ਜਾਂਦੇ, ਜਿਹੜੇ ਲੋਕ ਸਾਡੀਆਂ ਲੋਕਾਂ ਦੀਆਂ ਜਿੰਦਾਂ ਜਿਨ੍ਹਾਂ ਨੇ ਦਾਅ ਤੇ ਲਾਤੀਆਂ ਤੇ ਅੱਜ ਇਹ ਲੋਕਾਂ ਦਾ ਮਜ਼ਾਕ ਉਡਾ ਰਹੇ ਨੇ। ਤੇ ਇਸ ਕਰਕੇ ਲੋਕਾਂ ਨੂੰ ਇਹ ਜਾਗਰੂਕ ਕਰਦੇ ਆ ਵੀ ਭਰਾਵੋ, ਜਿੰਨਾ ਚਿਰ ਤੁਸੀਂ ਨਹੀਂ ਉੱਠਦੇ, ਜਿੰਨਾ ਚਿਰ ਝੰਡੇ ਦੇ ਵਿੱਚ ਡੰਡਾ ਪਾ ਕੇ ਤੁਸੀਂ ਇੱਕ ਮੈਦਾਨ ਦੇ ਵਿੱਚ ਉੱਠਦੇ ਨਹੀਂ, ਓਨਾ ਚਿਰ ਇਸ ਧਰਤੀ ਤੇ ਇਸ ਪੰਜਾਬ ਦਾ ਹੱਲ ਹੋਣ ਵਾਲਾ ਨਹੀਂ। ਤੁਸੀਂ ਅਜੇ ਖੜੋ, ਆਉਣ ਵਾਲੇ ਸਮੇਂ 'ਚ ਕੀ ਹਸ਼ਰ ਕਰਦੇ ਆ। ਜੇ ਲੋਕ ਬਈ ਨਾ ਖੜੇ ਹੋਏ, ਬਹੁਤ ਭੈੜਾ ਸਮਾਂ ਆਉਣ ਵਾਲਾ।
ਜੀ, ਸਮਾਂ ਦਿੱਤਾ, ਬਹੁਤ ਧੰਨਵਾਦ।
ਧੰਨਵਾਦ ਜੀ।
ਸੋ ਮੇਰੇ ਨਾਲ ਬਿੱਟੂ ਮੱਲਣ ਹੋਰੀਂ ਸੀ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ Jass Grewal ਦਿਓ ਇਜਾਜ਼ਤ। ਧੰਨਵਾਦ ਜੀ।